ਤਿੰਨ ਇਨਗਰੀਡੀਐਂਟਸ ਤੋਂ ਬਣਾਓ ਬਹੁਤ ਸਵਾਦ ਕਾਜੂ ਕਤਲੀ। ਸਵਾਦ ਵੀ ਬਹੁਤ ਬਣਦੀ ਹੈ ਤੇ ਬਾਜ਼ਾਰ ਨਾਲੋਂ ਸਸਤੀ ਵੀ ਬਹੁਤ ਪੈਂਦੀ ਹੈ। ਤੇ ਇੱਥੇ ਜੀ ਮੈਂ ਦੋ ਸੌ ਗ੍ਰਾਮ ਲੈ ਲਏ ਕਾਜੂ ਤੇ ਇੱਕ ਭਾਂਡੇ ਵਿੱਚ ਸ਼ਿਫਟ ਕਰ ਲਿਆ ਤੇ ਇਹਨੂੰ ਹੁਣ ਅਸੀਂ ਪਾਣੀ ਨਾਲ ਧੋ ਲਵਾਂਗੇ। ਸਮ ਟਾਈਮ ਕਾਜੂਆਂ ਤੇ ਡਸਟ ਪਈ ਹੁੰਦੀ ਹੈ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਤੇ ਧੋਣ ਤੋਂ ਬਾਅਦ ਅਸੀਂ ਇਹ ਇੱਕ ਮਿਕਸਚਰ ਗ੍ਰਾਈਂਡਰ ਲੈ ਸਕਦੇ ਹੋ ਤੇ ਉਸ ਦੇ ਵਿੱਚ ਅਸੀਂ ਕਾਜੂ ਪਾ ਲਏ ਤੇ ਦੋ ਤੋਂ ਤਿੰਨ ਢਾਈ ਜਾਂ ਸਪੂਨ ਅਸੀਂ ਪਾਣੀ ਦੇ ਪਾਵਾਂਗੇ, ਬਹੁਤ ਥੋੜਾ ਜਿਹਾ। ਉਸ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਇਹਦਾ ਬਹੁਤ ਮਹੀਨ ਪੇਸਟ ਤਿਆਰ ਕਰਾਂਗੇ। ਧਿਆਨ ਰੱਖਿਓ ਵਿੱਚ ਕੋਈ ਉਹ ਨਾ ਰਵੇ, ਟੋਟਾ ਨਾ ਰਹਿ ਜੇ ਜਾਂ ਕੋਈ ਦਰਦਰਾ ਜਿਹਾ ਨਾ ਰਵੇ ਤੇ ਪੇਸਟ ਬਰੀਕ ਹੋਵੇ। ਉਸ ਤੋਂ ਬਾਅਦ ਇਹ ਪੇਸਟ ਸ਼ਿਫਟ ਕਰ ਦਿੱਤਾ ਜੀ ਅਸੀਂ ਇੱਕ ਪੈਨ 'ਚ। ਇੱਥੇ ਤੁਹਾਡੀ ਐਂਡ ਤੱਕ ਜਿਹੜੀ ਗੈਸ ਹੈ ਉਹ ਸਲੋ ਹੋਣੀ ਚਾਹੀਦੀ ਹੈ, ਕਿਉਂਕਿ ਕਾਜੂ ਦਾ ਪੇਸਟ ਨਹੀਂ ਤਾਂ ਬਹੁਤ ਜਲਦੀ ਨੀਚੇ ਲੱਗਦਾ ਹੈ, ਜਾਂ ਭਾਰੇ ਤਲੇ ਵਾਲੀ ਤੁਸੀਂ ਕੜਾਹੀ ਲੈ ਲਿਓ। ਇੱਕ ਚਮਚ ਪਾ ਦਿੱਤਾ ਜੀ ਮੈਂ ਦੇਸੀ ਘਿਓ ਦਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਪਕਾਵਾਂਗੇ। ਐਟਲੀਸਟ ਪੰਦਰਾਂ ਤੋਂ ਸੋਲਾਂ ਮਿੰਟ ਇਹਨੂੰ ਬਣਨ 'ਚ ਲੱਗ ਜਾਂਦੇ ਆ, ਜਦ ਤੱਕ ਥਿੱਕ ਨਹੀਂ ਹੋ ਜਾਂਦਾ ਪੇਸਟ। ਆ ਦੇਖੋ ਜੀ, ਹੁਣ ਉਸ ਤੋਂ ਬਾਅਦ ਮੈਂ ਸੌ ਗ੍ਰਾਮ ਚੀਨੀ ਦਾ ਪਾਊਡਰ ਪਾ ਦਿੱਤਾ ਹੈ। ਜੇ ਤੁਸੀਂ ਵੱਧ ਖਾਂਦੇ ਹੋ ਤੁਸੀਂ ਵੱਧ ਵੀ ਚੀਨੀ ਪਾ ਸਕਦੇ ਹੋ। ਤੇ ਇਹਦੇ ਵਿੱਚ ਤਿੰਨ ਤੋਂ ਚਾਰ ਮੈਂ ਇਲਾਇਚੀਆਂ ਪਾ ਲਈਆਂ ਸੀ, ਉਹਦਾ ਵੀ ਪਾਊਡਰ ਨਾਲ ਹੀ ਬਣਾ ਲਿਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ ਸੀ, ਘੱਟ ਗੈਸ ਤੇ ਇੱਕਦਮ ਪਕਾ ਲੈਣਾ ਜਦੋਂ ਤੱਕ ਤੁਹਾਡਾ ਪੇਸਟ ਕੜਾਹੀ ਨਹੀਂ ਛੱਡਦਾ ਹੈਗਾ। ਆ ਦੇਖੋ, ਤੇ ਇਹਨੂੰ ਹੁਣ ਪਕਾ ਪਕਾ ਕੇ ਦੇਖੋ ਹੁਣ ਇਸ ਸਟੇਜ ਤੇ ਆ ਗਿਆ ਕਿ ਇਹਨੇ ਕੜਾਹੀ ਛੱਡ ਦਿੱਤੀ। ਹੁਣ ਇਹਨੂੰ ਅਸੀਂ ਇੱਕ ਬਟਰ ਪੇਪਰ ਤੇ ਥੋੜਾ ਜਿਹਾ ਘਿਓ ਲਗਾ ਕੇ ਉੱਥੇ ਸ਼ਿਫਟ ਕਰਾਂਗੇ। ਤੇ ਹੁਣ ਇਹਨੂੰ ਅਸੀਂ ਜਿਵੇਂ ਗੁੰਨਦੇ ਹੁੰਨੇ ਆ ਐਵੇਂ ਬਟਰ ਪੇਪਰ ਫੜ ਕੇ ਪੰਜ ਤੋਂ ਛੇ ਵਾਰ ਇਹ ਸਟੈਪ ਕਰਨਾ ਤਾਂ ਜੋ ਇਹ ਆਪਸ 'ਚ ਮਿਕਸ ਹੋ ਕੇ ਥੋੜਾ ਜਿਹਾ ਹੋਰ ਥਿਕ ਹੋ ਜਾਵੇ। ਤੇ ਹੁਣ ਇਹਦੇ ਉੱਤੇ ਇੱਕ ਬਟਰ ਪੇਪਰ ਦੇ ਕੇ ਹਲਕੇ ਹੱਥਾਂ ਨਾਲ ਇਹਦਾ ਇੱਕ ਵੇਲ ਲੈਣਾ, ਆਪਣੇ ਅਕੋਰਡਿੰਗ ਤੁਸੀਂ ਥਿਕਨੈਸ ਰੱਖ ਸਕਦੇ ਹੋ, ਮੋਟਾ ਜਾਂ ਪਤਲਾ। ਉੱਤੇ ਮੈਂ ਚਾਂਦੀ ਦਾ ਵਰਕ ਲਗਾ ਦਿੱਤਾ, ਇਹ ਬਿਲਕੁਲ ਆਪਸ਼ਨਲ ਹੈ ਤੁਹਾਡੇ ਲਈ। ਤੇ ਮੈਂ ਥੋੜੀ ਇੱਕ ਗਲਤੀ ਕਰਤੀ ਕਿ ਮੈਂ ਗਰਮ ਗਰਮ ਕੱਟ ਦਿੱਤੀ ਸੀ, ਕਿਉਂਕਿ ਬੱਚਿਆਂ ਤੋਂ ਬਿਲਕੁਲ ਵੀ ਉਡੀਕ ਨਹੀਂ ਸੀ ਹੁੰਦੀ। ਤੁਸੀਂ ਥੋੜਾ ਪੇਸਟ ਨੂੰ ਠੰਡਾ ਹੋ ਲੈਣ ਦਿਓ। ਤੇ ਹੁਣ ਜੀ ਮੈਂ ਇਹਦੇ ਪੀਸਿਸ ਕਰ ਲਏ ਤੇ ਇਹ ਖਾਣ 'ਚ ਬਹੁਤ ਸਵਾਦ ਬਣਦੀ ਤੇ ਬਹੁਤ ਸ਼ੁੱਧ ਬਣਦੀ ਤੇ ਆਪਣੇ ਘਰੇ ਅਸੀਂ ਸਾਫ਼ ਸਫਾਈ ਨਾਲ ਬਣਾਉਂਦੇ। ਕੋਸ਼ਿਸ਼ ਕਰਿਓ ਕਿ ਇਸ ਦੀਵਾਲੀ ਤੇ ਇਹ ਵੀਹ ਮਿੰਟ ਵਾਲੀ ਸਵੀਟਸ ਜ਼ਰੂਰ ਤਿਆਰ ਕਰਿਓ ਆਪਣੇ ਘਰ 'ਚ। ਦੇਖੋ ਕਾਜੂ ਕਤਲੀ ਮੇਰੀ ਰੈਡੀ ਹੈ, ਬਹੁਤ ਸਵਾਦ ਬਣੀ। Thank you so much ਜੀ, ਚੈਨਲ ਨੂੰ ਸਬਸਕ੍ਰਾਈਬ ਕਰ।